ਦਾ ਰੋਹ ਦੇਖ ਕੇ, ਕਿਸਾਨਾਂ ਦਾ ਹੌਸਲਾ ਦੇਖ ਕੇ ਉਹਨਾਂ ਨੂੰ ਕੰਬਣੀ ਛੜੀ ਹੋਈ ਆ, ਕਿਉਂਕਿ ਤੁਸੀਂ ਵੇਖਿਆ ਸਾਰੇ ਮੀਡੀਆ ਦੇ ਵਿੱਚ ਜਿਹੜੇ ਤਿੰਨੇ ਬਾਰਡਰ ਬਾਰਡਰਾਂ ਦੇ ਵਿੱਚੋਂ ਅਸੀਂ ਦਿੱਲੀ ਜਾਣ ਦਾ ਐਲਾਨ ਕੀਤਾ ਸੀ, ਉਹਨਾਂ ਨੂੰ ਕਿਸ ਤਰ੍ਹਾਂ ਦੋ ਦਿਨ ਤਿੰਨ ਦਿਨ ਪਹਿਲੇ ਸੀਲ ਕਰ ਦਿੱਤਾ, ਬੜੇ ਬੜੇ ਪੱਥਰ ਲਾ ਕੇ, ਕੰਧਾਂ ਕੱਢ ਕੇ ਤੇ ਕੰਟੇਨਰ ਲਾ ਕੇ ਪੂਰੀ ਤਰ੍ਹਾਂ ਰੋਕ ਦਿੱਤਾ ਰਸਤਾ। ਸੜਕਾਂ ਪੱਟ ਰਹੇ ਨੇ ਵੀ ਕਿਸਾਨ ਅੱਗੇ ਨਾ ਜਾਣ। ਪਰ ਅਸੀਂ ਸਰਕਾਰ ਨੂੰ ਦੱਸਦੇ, ਹਰਿਆਣੇ ਦੀ ਨੂੰ ਵੀ ਤੇ ਕੇਂਦਰ ਦੀ ਨੂੰ ਵੀ, ਵੀ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਆਪਣੇ ਹੱਕਾਂ ਦੇ ਲਈ ਆਏ ਸੀ। ਤੁਸੀਂ ਤੇਰਾਂ ਮਹੀਨੇ ਤੇਰਾਂ ਦਿਨ ਸਾਨੂੰ ਬਿਠਾ ਕੇ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਵਾਉਣ ਤੋਂ ਬਾਅਦ ਸਾਡੀਆਂ ਮੰਗਾਂ ਮੰਨ ਕੇ ਤੁਸੀਂ ਦੁਬਾਰਾ ਮੁੱਕਰੇ ਹੋ। ਉਹ ਮੰਗਾਂ ਅਸੀਂ ਦੁਬਾਰੇ ਲਾਗੂ ਕਰਵਾਉਣ ਲਈ, ਆਪਣੇ ਹੱਕ ਲੈਣ ਦੇ ਲਈ ਅਸੀਂ ਦੁਬਾਰਾ ਕੱਲ੍ਹ ਨੂੰ ਦਿੱਲੀ ਦੇ ਵੱਲ ਫੇਰ ਕੂਚ ਕਰ ਰਹੇ ਹਾਂ। ਦਿੱਲੀ ਜਾ ਕੇ ਰਹਾਂਗੇ। ਸਾਡੇ ਹਰਿਆਣੇ ਤੋਂ ਭਰਾ ਸਾਡੇ ਜਿਹੜੇ ਹਰਿਆਣੇ ਵਾਲੇ ਆ, ਉਹ ਵੀ ਪੂਰੇ ਤਿਆਰ ਆ, ਉਹਨਾਂ ਦੇ ਟਰੈਕਟਰ ਟਰਾਲੀਆਂ ਤਿਆਰ ਨੇ ਸਾਡੇ ਸਵਾਗਤ ਦੇ ਲਈ ਤੇ ਸਾਨੂੰ ਉੱਥੇ ਬਾਰਡਰਾਂ ਦੇ ਉੱਪਰੋਂ ਲਿਜਾਣ ਦੇ ਲਈ। ਇੱਧਰੋਂ ਅਸੀਂ ਜਾਵਾਂਗੇ, ਉੱਧਰੋਂ ਹਰਿਆਣੇ ਵਾਲੇ ਭਰਾ ਸਾਨੂੰ ਲੈਣ ਵਾਸਤੇ ਬਾਰਡਰਾਂ ਤੇ ਆਉਣਗੇ ਤੇ ਕੁਛ ਹਰਿਆਣੇ ਦੇ ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਨੂੰ ਲੈਣ ਦੇ ਲਈ ਸਾਡੀ ਮੰਡੀ ਮਹਿਲਾ ਚੌਂਕ ਮੰਡੀ ਦੇ ਵਿੱਚ ਵੀ ਪਹੁੰਚ ਗਏ ਨੇ, ਜੋ ਕਿ ਬੀਕੇ ਜੁਗਤਾ ਸਿੱਧੂਪੁਰ ਦੀ ਜਿਹੜੀ ਸਾਰੀ ਪੰਜਾਬ ਦੀ ਕਰੀਮ ਆ, ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਆਗੂ ਨੇ, ਉਹ ਇੱਥੇ ਮਹਿਲਾ ਚੌਂਕ ਪਹੁੰਚ ਗਏ ਨੇ। ਉਹਨਾਂ ਨੂੰ ਲੈਣ ਵਾਸਤੇ ਹਰਿਆਣੇ ਤੋਂ ਨੌਜਵਾਨ ਸਾਨੂੰ ਇੱਥੇ ਵੀ ਆਏ ਆ, ਕਿਉਂਕਿ ਅਸੀਂ ਆਪਦੇ ਹੱਕ ਲੈਣ ਲਈ ਜਾ ਰਹੇ ਹਾਂ। ਅਸੀਂ ਦੇਸ਼ ਦੇ ਕਿਸਾਨ ਆ, ਕੋਈ ਅਸੀਂ ਅੱਤਵਾਦੀ ਖਾੜਕੂ ਨਹੀਂ। ਜਿਸ ਤਰ੍ਹਾਂ ਉਹ ਬਾਰਡਰ ਸੀਲ ਕਰ ਰਹੇ ਆ, ਜਿੰਨਾ ਜ਼ੋਰ ਸਾਨੂੰ ਰੋਕਣ ਤੇ ਲਾ ਰਹੇ ਆ, ਜੇ ਉਹ ਪਾਕਿਸਤਾਨ ਵਾਲੇ ਬਾਰਡਰ ਤੇ ਲਾ ਦੇਣ, ਉੱਥੇ ਨਸ਼ਾ ਬੰਦ ਹੋ ਜੇ, ਸਾਡੇ ਨੌਜਵਾਨ ਮਰ ਰਹੇ ਆ ਤੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਮੁੱਠੀ ਭਰ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦਾ ਚੌਦਾਂ ਲੱਖ ਕਰੋੜ ਰੁਪਏ ਕਰਜ਼ਾ ਮਾਫ ਕਰਤਾ। ਜੇ ਉਹ ਚੌਦਾਂ ਲੱਖ ਕਰੋੜ ਸਾਰੇ ਪੰਜਾਬ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿੰਦੇ, ਜਿਹੜੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ ਉਹ ਨਾ ਕਰਦੇ। ਕਿਸਾਨਾਂ ਨੂੰ ਫਸਲਾਂ ਦਾ ਭਾਅ ਦੇਣ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਜੋ ਕਿਸਾਨਾਂ ਦੀਆਂ ਗਲਤ ਨੀਤੀਆਂ ਕਾਰਨ ਕਰਜ਼ਾ ਚੜ੍ਹਿਆ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਭਾਅ ਦੇਣ। ਤੇ ਬਾਕੀ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਸ਼ਹੀਦ ਕੀਤੇ ਸੀ ਗੱਡੀਆਂ ਚਾੜ੍ਹ ਕੇ, ਉਹਨਾਂ ਦੋ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਤੇ ਉਹਨਾਂ ਨੂੰ ਬਣਦਾ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰ ਨੂੰ ਹਾਲੇ ਨੌਕਰੀਆਂ ਦਿੱਤੀਆਂ ਹੈਗੀਆਂ, ਨੌਕਰੀਆਂ ਦੇਣ। ਜੋ ਬਿਜਲੀ ਸੋਧ ਬਿੱਲ ਆ ਉਹ ਮੰਨੇ ਸੀ ਵੀ ਅਸੀਂ ਲਾਗੂ ਨਹੀਂ ਕਰਦੇ, ਉਹਨੂੰ ਲਾਗੂ ਕੀਤਾ ਜਾ ਰਿਹਾ। ਜੋ ਭੂਮੀ ਗ੍ਰਹਿਣ ਬਿੱਲ ਤੀ ਉਹ ਵੀ ਦੋ ਹਜ਼ਾਰ ਤੇਰਾਂ, ਉਹਦੀ ਵੀ ਸੋਧ ਕਰਕੇ ਜੋ ਕਿਸਾਨਾਂ ਦੀ ਜ਼ਮੀਨ ਆ, ਪਹਿਲਾਂ ਇਹਦੇ ਵਿੱਚ ਹੁੰਦਾ ਸੀ ਵੀ ਅੱਸੀ ਫੀਸਦੀ ਕਿਸਾਨਾਂ ਦੀ ਸਹਿਮਤੀ ਚਾਹੀਦੀ ਐਕਵਾਇਰ ਕਰਨ ਵਾਸਤੇ ਤੇ ਜੋ ਰੇਟ ਆ ਉਹ ਤੋਂ ਚਾਰ ਗੁਣਾ ਵੱਧ ਰੇਟ ਦੇਣਾ ਦੇਣਾ ਬਣਦਾ ਹੁੰਦਾ, ਪਰ ਉਹ ਸਾਰਾ ਕੁਛ ਲੋਕਤੰਤਰ ਦਾ ਘਾਣ ਕਰਕੇ ਰੋਲ ਕੇ ਕਿਸਾਨਾਂ ਨੂੰ ਮਾਰਨ ਦੇ ਤੁਲੇ ਹੋਏ ਆ। ਜੋ ਦੇਸ਼ ਦਾ ਅਨਾਜ ਆ ਉਹ ਮੁੱਠੀ ਭਰ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਕਰਨਾ ਚਾਹੁੰਦੇ ਆ।
ਜਿਸ ਤਰ੍ਹਾਂ ਜਾਣਾ ਤੁਸੀਂ ਦਿੱਲੀ ਹੈ, ਰਸਤੇ ਦੇ ਵਿੱਚ ਹਰਿਆਣਾ ਪੈਂਦਾ, ਜਿਹੜਾ ਜਿਹਨੂੰ ਆਪਾਂ ਛੋਟਾ ਭਾਈ ਵੀ ਮੰਨਦੇ ਹਾਂ, ਪਰ ਹਰਿਆਣਾ ਸਰਕਾਰ ਵੱਲੋਂ ਜਗ੍ਹਾ ਜਗ੍ਹਾ ਤੇ ਬੈਰੀਗੇਟ, ਲੈਂਟਰ ਲਾ ਦਿੱਤੇ, ਕੰਧਾਂ ਕੱਢ ਦਿੱਤੀਆਂ, ਵੱਡੇ ਵੱਡੇ ਕੰਟੇਨਰ ਰੱਖ ਦਿੱਤੇ ਗਏ। ਉਸ ਨੂੰ ਲੈ ਕੇ ਤੁਹਾਡੀ ਕਿਸ ਤਰ੍ਹਾਂ ਦੀ ਤਿਆਰੀ ਹੈ?
ਸਾਡੇ ਵੱਲੋਂ ਵੀ ਫੁੱਲ ਤਿਆਰੀ ਆ। ਜਿਸ ਤਰ੍ਹਾਂ ਸਰਕਾਰ ਤਿਆਰੀ ਕਰ ਰਹੀ ਆ ਕਿਸਾਨਾਂ ਦੀ, ਨੌਜਵਾਨਾਂ ਦੀ, ਸਾਰੀਆਂ ਜਥੇਬੰਦੀਆਂ ਦੀ ਪੂਰੀ ਤਿਆਰੀ ਆ। ਜਿਸ ਤਰ੍ਹਾਂ ਉਹਨਾਂ ਨੇ ਪ੍ਰਬੰਧ ਬੈਰੀਕੇਡ ਲਾਉਣ ਤੇ ਕੀਤੇ ਆ, ਉਸੇ ਤਰ੍ਹਾਂ ਸਾਡੇ ਵੀ ਪ੍ਰਬੰਧ ਉਹਨਾਂ ਨੂੰ ਤੋੜਨ ਵਾਸਤੇ ਕੀਤੇ ਹੋਏ ਆ, ਸਾਡੇ ਵੱਲੋਂ ਵੀ ਇੱਧਰੋਂ ਤੇ ਹਰਿਆਣੇ ਵਾਲਿਆਂ ਵੱਲੋਂ ਵੀ।
ਉਹਨਾਂ ਨੂੰ ਜਿਵੇਂ ਉਹਨਾਂ ਨੇ ਲਾਇਆ, ਅਸੀਂ ਉਹਨੂੰ ਉਹ- ਉਸੇ ਤਰ੍ਹਾਂ ਉਹਨੂੰ ਭੰਨ ਕੇ, ਜਿਵੇਂ ਪਾਣੀ ਨਾ ਆਪਦਾ ਵਹਾਅ ਆਪ ਰਸਤਾ ਬਣਾ ਲੈਂਦਾ, ਅਸੀਂ ਆਪਦਾ ਰਸਤਾ ਆਪ ਬਣਾ ਕੇ ਦਿੱਲੀ ਜਾਵਾਂਗੇ ਜਾਵਾਂਗੇ।
ਇੱਧਰੋਂ ਤਾਂ ਤੁਸੀਂ ਜਾ ਰਹੇ ਹੋ, ਤੁਹਾਡੀ ਸਪੋਰਟ ਤੇ ਹਰਿਆਣੇ ਵਾਲੇ ਇੱਧਰ ਨੂੰ ਵੀ ਆਉਣਗੇ ਫਿਰ?
ਹਾਂਜੀ ਹਾਂ, ਉਹ ਸਾਨੂੰ ਤੁਹਾਨੂੰ ਪਹਿਲਾਂ ਦੱਸਿਆ ਨਾ, ਜਿਹੜੇ ਹਰਿਆਣੇ ਵਾਲੇ ਭਰਾ ਉਹ ਟਰੈਕਟਰ ਟਰਾਲੀਆਂ ਦੇ ਵਿੱਚ ਪੂਰੀ ਤਰ੍ਹਾਂ ਤਿਆਰ ਹੋ ਕੇ ਸਾਨੂੰ ਬਾਰਡਰਾਂ ਦੇ ਉੱਪਰ ਲੈਣ ਲਈ ਆਉਣਗੇ ਤੇ ਬਾਕੀ ਸਾਡੇ ਭਰਾ ਨੇ ਹਰਿਆਣਾ ਤੁਹਾਨੂੰ ਦੱਸਣਗੇ ਵੀ ਇਹਦੀ ਕੀ ਤਿਆਰੀ ਆ।
ਬਾਈ ਜੀ, ਤੁਸੀਂ ਹਰਿਆਣਾ ਤੋਂ ਪਹੁੰਚੇ ਹੋ, ਪਹਿਲਾਂ ਦੱਸੋ ਕਿਹੜੀ ਜਗ੍ਹਾ ਤੋਂ ਆਏ ਤੁਸੀਂ, ਕੀ ਨਾਮ ਹੈ?
हम सिंघू बॉर्डर सोनीपत से आए हैं, परवीन दहिया नाम है हमारा। और हमारे अगुआ अभिमन्यु कवाड़ सरकार के साथ अभी बातचीत है पाँच बजे। जैसे ही ऑर्डर आएगा हरियाणा में आज रात को ट्रैक्टर हरियाणा में नहीं बॉर्डरों की तरफ होंगे सभी ट्रैक्टर। और सरकार को ये बता दे, सरकार किसी गलत फहमी में ना रहे, किसानों का सब्र का बांध ना तोड़वाए। और किसान ने शांतिपूर्ण आंदोलन पहले लड़ा था, तेरह महीने बैठे थे, और अब भी हमारा कोई हाउ हल्ला करके या उड़दंग करके कोई हम नहीं चाहते। हम तो सरकार को ये चाहते हैं किसान अपने खेत में काम करेगा, किसान रोड पे बैठ के कभी राजी नहीं है। किसान तो जब मर लिया जब रोडों की तरफ चलता है, सरकार सुनती नहीं है। और हम खट्टर साहब को ये कहना चाहते हैं, अब बिल्कुल भी गलत फहमी में मत रहे। सरकार को तो भगवंत मान है सीएम, वो सरकार के साथ वार्ता तो कर रहे हैं, और खट्टर साहब तो सरकार के साथ वार्ता में भी नहीं है। उसको तो शर्म आनी चाहिए इस चीज पे। तो किसानों के साथ मुद्दा तो पूरे देश का है, और हरियाणा पंजाब के किसान जैसे आगू हैं तो सीएम को भी आगू होना चाहिए था इसमें, हरियाणा वाले किसानों को भाई हम इस चीज को मनवाएंगे, एमएसपी का गारंटी कानून है, भूमि अधिग्रहण दो हज़ार तेरह, किसानों का कर्जा माफ कराना है। और जो भाई ये कहते हैं एस वाई एल के पानी के बारे में, उनको हम ये साफ शब्दों में कहना चाहते हैं, आप पानी का क्या करोगे जब सरकार हमारी जमीनें छीन लेगी? पानी में हमको डूब के मरना है। हम साफ स्पष्ट बात ये कहते हैं, पहले हमने अपनी जमीन बचानी है, और हरियाणा हमारा <laughs> बड़ा भाई है, हम इसका बिल्कुल साथ देने के लिए यहाँ पहुंचे हैं। और और हमारे भाई है दशरथ, ये
जैसे जैसे आप जैसे आपकी सरकार ने जितने भी बॉर्डर है पंजाब के, चाहे शंभू बॉर्डर है, चाहे इधर खनौरी बॉर्डर है, सबको सील कर दिया, उसके लिए आपकी तरफ से आप कैसे सपोर्ट करोगे हमारे किसानों को?
हमारे जितनी जत्थेबंदी है वो सब बॉर्डरों के पास होगी, इस तरफ से पंजाब का किसान होगा, और अब की बार तो बेझिझक होके हरियाणा का किसान बॉर्डर तोड़ेगा।
तो भाई साहब, क्या नाम है आपका?
शमशेर है जी, जिला पानीपत से।
कहाँ से आए हैं? अच्छा, आप यहाँ पहुँचे हैं संगरूर में, किस मकसद से आए हैं आप?
भाई हम भाइयों को लेने के लिए आए हैं। हमने जो हमारी मांगे हैं, एमएसपी का है, भूमि अधिग्रहण बिल है, ये चीज़ें हम कोई भीख नहीं मांग रहे, हम अपना हक मांग रहे हैं। सरकार हक नहीं दे रही है, दोहरी नीति खेल रही है, वहाँ तो मीटिंग कर रही है, यहाँ किले गाड़ रही है। उन्हें सोचना चाहिए सरकार को।
जैसे लड़ाई किसानों की केंद्र सरकार से है, मोदी सरकार से है, तो पंजाब वाले किसान है चाहे हरियाणा के किसान है, उन्होंने जाना तो दिल्ली है, लेकिन हरियाणा सरकार जो रास्ते में अड़िक्का डाल रही है वो सही है?
हम्म हरियाणा सरकार कौन डाले भाई साहब, मोदी डाल रहा है वो। हरियाणा सरकार है, खट्टर की कोई वो थोड़ी है। खट्टर की कहीं भी पर्सनैलिटी हो, आज तक किसी मीटिंग में गया उसने भाई हरियाणा के किसान को कभी लेके कोई बात बोल ली हो, भाई मैं तुम्हारे इस हक के लिए भाई मैं सरकार से बात करूंगा, दस साल हो गया आज तक कोई बात नहीं बोली उसने खट्टर साहब। उसकी तो कुछ है ही नहीं, वो तो सुबह कुछ बोल देता है, शाम को बयान को बदल देता है। वो सीएम है, क्या सीएम है वो?
वो जो जैसे वहाँ से ना आर एस के ऑफिस से उनको ऑर्डर आता है, वही बोलते हैं, वही उससे आगे एक जबान भी नहीं निकाल सकते वो। और वो क्या सोच रहे हैं, इनसे रोक देंगे? वो ये सोच रहे हैं भाई हरियाणा अरे इसका पंजाब का भाईचारा टूट जाए, बस वो इस बात से डर रहे हैं भाई। यहाँ दो ही स्टेटों में मंडी है ना, तो यही मंडी है, ये इनको ये छह परसेंट है, हम देश के लिए लड़ रहे हैं, अकेले तो नहीं। आज रात को कर्नाटक से किसान आ रहे थे, भोपाल में उतार दिए जबरदस्ती। बताओ कितनी तानाशाह सरकार, क्या सोच रही है सरकार? ये हरियाणा में धमकी दे रही है हमारे बच्चों को नौकरी नहीं, तुम्हारे पासपोर्ट रद्द कर देंगे। रद्द कर दो, हमने तो खेती करनी भाई, गांव में रहना है, खेती करेंगे।
जैसे सरकार ने बड़ी बड़ी रोकें लगा दी हैं सभी बॉर्डरों पे, उनको तोड़ने के लिए कैसी तैयारी आपकी?
हम्म भाई हमारी पूरी तैयारी है, हमारे हर बॉर्डर पे अलग अलग ड्यूटी लगी हुई है, सब अपनी ड्यूटी पे तैयार खड़े।
ਸੋ ਇਹ ਕਿਸਾਨ ਜਿਹੜੇ ਕਿਸਾਨ ਨੇ, ਹਰਿਆਣਾ ਤੋਂ ਕਿਸਾਨ ਪਹੁੰਚੇ ਨੇ ਤੇ ਆਪਣੇ ਪੰਜਾਬ ਦੇ ਕਿਸਾਨਾਂ ਨੂੰ।